ਸਾਰਿਆਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਨਾ ਪਿੱਛੇ ਖੇਤਾਂ ਵਿੱਚ ਆ ਗਏ, ਜਿੱਥੇ ਕਿ ਸਾਡੀ ਆ ਦੇਖੋ ਅਸੀਂ ਆਪਣੀ ਆਹ ਬਹਾਈ ਹੈ। ਕਿਆ ਲਾਣਾ ਉਰੇ?
ਚਰੀ ਬੀਜੀ, ਚਰੀ ਬੀਜਤੀ।
ਚਰੀ, ਹਾਂ ਚਰੀ ਬੀਜਤੀ ਉਰੇ। ਆ ਬਹਾਇਆ ਇਹ ਹਜੇ ਇੱਧਰ ਆਹ ਖੜੀ ਆ, ਦੇਖੋ ਇੱਧਰ ਇਹ ਹਜੇ ਬੀਜਣੀ ਹੈ। ਪਿੱਛੇ ਯੂਵੀ, ਮੇਰੇ ਪਿੱਛੇ ਯੂਵੀ ਕਿਆ ਕਰ ਰਿਹਾ, ਚਬਰੀਕੀਆਂ ਕਰ ਰਿਹਾ ਨਾ, ਹਨਾ। ਤੇ ਇੱਧਰ ਸਬਜ਼ੀਆਂ ਭਾਜੀਆਂ ਲਾਤੀਆਂ ਸੀ ਥੋੜੀ ਬਹੁਤੀਆਂ, ਜਿਵੇਂ ਜਿਵੇਂ ਕਿ ਆਹ ਆਹ ਕਿਆ ਲਾਇਆ ਹੋਇਆ,
ਬਤਾਊਂ ਨੇ ਆਹ।
ਇਹ ਬੈਂਗਣ ਲਾਏ ਹੋਏ ਆ। ਉਹ ਪਰਲੀ ਸਾਈਡ ਉਹ ਸਾਹਮਣੇ ਵਾਲਾ ਕਿਆ ਲਗਾਇਆ ਹੋਇਆ ਹੈ?
ਲੋਬੀਆ। ਲੋਬੀਆ।
ਉਹ ਲੋਬੀਆ ਲਾਇਆ ਹੋਇਆ ਏ। ਕੌਣ ਆ ਉਹ ਸਾਹਮਣੇ ਕਿਆ ਲਾਇਆ ਹੋਇਆ?
ਉਹ ਭਰਿੰਡੀਆਂ ਨੇ।
ਉਹ ਸਾਹਮਣੇ ਭਿੰਡੀਆਂ, ਸ਼ਿਮਲਾ ਮਿਰਚ ਦੇ ਸਾਡੇ ਬੂਟੇ, ਸਾਡੇ ਉਹ ਸ਼ਿਮਲਾ ਮਿਰਚ ਦੇ ਬੂਟੇ ਦੇਖੋ ਕਿੱਡੇ ਕਿੱਡੇ ਹੋ ਗਏ।
ਸ਼ਿਮਲਾ ਮਿਰਚ। ਆਹ ਲੋਬੀਆ ਏ।
ਆਹ ਲੋਬੀਆ ਇੱਧਰ।
ਇੱਧਰ ਆ ਘੀਆਂ ਦੇ ਬੇਲਾਂ ਨੇ। ਘੀਆਂ ਦੇ ਬੇਲਾਂ ਪਹਿਲਾਂ ਭੁੰਡੀਆਂ ਨੇ ਖਾ ਲਈਆਂ ਤੀਆਂ, ਫੇਰ ਦਵਾਈ ਪਾਈ ਆ, ਹੁਣ ਚੱਲੀਆਂ ਨੇ ਮਾੜੇ ਜਿਹੀਆਂ, ਨਹੀਂ ਤਾਂ ਹੁਣ ਨੂੰ ਤਾਂ ਬੜੀਆਂ ਬੜੀਆਂ ਹੋ ਜਾਂਦੀਆਂ।
ਅੱਛਾ ਅੱਛਾ,
ਇਹ ਕਰੇਲੇ ਆ ਗਏ ਸਾਹਮਣੇ,
ਹਾਂ
ਕਰੇਲਿਆਂ ਦਾ ਫੁੱਲ ਆ ਰਿਹਾ ਏ ਵਧੀਆ।
ਹਾਂ।
ਹੁਣ ਬੇਲਾਂ ਥੋੜ੍ਹੀਆਂ ਘੱਟ ਲੱਗੀਆਂ ਨੇ, ਅੱਠ ਬੇਲਾਂ।
ਕੱਲ ਸਾਰਿਆਂ ਦੀ ਗੁਡਾਈ ਕਰੀ ਤੀ, ਕੱਲ ਸਾਰੀ ਸਬਜ਼ੀਆਂ ਭਾਜੀਆਂ ਦੀ ਗੁਡਾਈ ਕਰੀ ਤੀ ਹਨਾ। ਅੱਜ ਪਾਣੀ ਦੇਤਾ ਸਾਰੀਆਂ ਸਬਜ਼ੀਆਂ ਨੂੰ।
ਹੂੰ। ਪਾਣੀ ਦਿੱਤਾ। ਹੁਣ ਤਾਂ ਇੱਕ ਦਿਨ ਜਿਵੇਂ ਅੱਜ ਗੁੱਡਤੀਆਂ, ਦੂਏ ਦਿਨ ਭਰਨੀਆਂ ਪੈਂਦੀਆਂ ਨੇ।
ਹਾਂ ਹਾਂ, ਅੱਜ ਸਾਰੀ ਹੁਣ ਸਾਰੀ ਗਰਮੀ ਦਾ ਸੀਜ਼ਨ ਹੈ ਨਾ, ਫਿਰ ਜ਼ਿਆਦਾ ਕਰਨੀ ਪਈ ਕਰੂਗੀ ਹਨਾ।
ਹਾਂ, ਸਿਆਲ ਦੇ ਵਿੱਚ ਤਾਂ ਇੱਕ ਵਾਰੀ ਗੁੱਡ ਕੇ ਚਾਰ ਪੰਜ ਦਿਨ ਲੰਘ ਜਾਂਦੇ ਨੇ, ਗਰ ਗਰਮੀਆਂ 'ਚ ਨਹੀਂ ਲੱਗਦੇ।
ਸਾਡੀ ਸਾਡੀ ਜਿਹੜੀ ਪਿੰਡ 'ਚ ਉਹ ਹੈਗੀ ਖੇਤੀਬਾੜੀ। ਹਾਂ, ਕਈ ਲੋਕਾਂ ਨੂੰ ਨਾ ਬਹੁਤ ਉਹ ਆ ਸਵਾਲ ਨਾ ਵੀ ਅਸੀਂ ਖੇਤੀਬਾੜੀ ਕਿਉਂ ਨਹੀਂ ਕਰਦੇ ਹੈਗੇ ਹਨਾ, ਵੀ ਅਸੀਂ ਖੇਤੀਬਾੜੀ ਕਿਉਂ ਨਹੀਂ ਕਰਦੇ ਹੈਗੇ। ਅਸੀਂ ਖੇਤੀਬਾੜੀ ਦੇਖੋ ਸਾਡੀ ਆਹ ਪਿੰਡ ਵਾਲੀ ਸਾਡੀ ਦੇਖੋ, ਜਿੱਥੇ ਆਹ ਹਰਿਆਲੀ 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 ਆ ਹਨਾ, ਇੱਥੋਂ ਦੇ ਲਾ ਕੇ ਉੱਧਰ ਤੱਕ, ਉੱਧਰ ਹਰਿਆਲੀ ਤੱਕ ਬਸ ਇਹ ਸਾਡੀ ਪਿੰਡ 'ਚ ਹੈਗੀ ਜ਼ਮੀਨ। ਤੇ ਜਿਹੜੀ ਇੱਧਰ ਸਾਡੀ ਬਹਾਈ ਹੋਈ ਆ ਆਹ ਵਾਲੀ ਆਹ ਏ ਸਾਡੀ, ਇਹ ਤੋਂ ਬਿਨਾਂ ਜਿਹੜੀ ਇਹ ਤੋਂ ਪਰਾਂ ਹੈਗੀ ਉਹ ਸਾਡੀ ਨਹੀਂ ਹੈਗੀ। ਇੱਧਰ ਤਾਏ ਚਾਚਿਆਂ ਦੀ ਆ ਗਈ, ਇੱਧਰ ਪਿੰਡ ਦਿਆਂ ਦੀ ਆ ਗਈ। ਮਤਲਬ ਵੀ ਹੁਣ ਸਾਡੇ ਨਾ ਪਿੰਡ 'ਚ ਨਹੀਂ ਹੈਗੀ ਸਾਡੀ ਜ਼ਮੀਨ, ਵੀ ਤਾਂ ਕਰਕੇ ਨਾ ਅਸੀਂ ਖੇਤੀ ਨਹੀਂ ਕਰਦੇ ਹੈਗੇ। ਸਾਡੀ ਪਿੰਡ ਤੋਂ ਬਾਹਰ ਹੈ, ਮਤਲਬ ਬਹੁਤ ਵੀ ਦੂਰ ਹੈ, ਫਰਕ ਨਾਲ ਹੈ, ਤਾਂ ਕਰਕੇ ਅਸੀਂ ਦੂਰ ਕਰਕੇ ਅਸੀਂ ਖੇਤੀਬਾੜੀ ਕਰਦੇ ਨਹੀਂ ਹੈਗੇ। ਵੀ ਸਾਨੂੰ ਬਹੁਤ ਕਮੈਂਟ ਆਉਂਦੇ ਨੇ ਵੀ ਤੁਸੀਂ ਖੇਤੀਬਾੜੀ ਕਿਉਂ ਨਹੀਂ ਕਰਦੇ, ਕਿਉਂਕਿ ਹੁਣ ਮੈਂ ਦੱਸ ਰਹੀ ਵੀ ਸਾਡੇ ਪਿੰਡ ਤੋਂ ਦੂਰ ਹੈ, ਤਾਂ ਕਰਕੇ ਅਸੀਂ ਕਰਦੇ ਨਹੀਂ ਹੈਗੇ। ਕਾਫੀ ਸਾਲ ਹੋ ਗਏ ਜਦ ਪਿੰਡ 'ਚ ਤੀ ਜਦ ਕਰਦੇ ਹੁੰਦੇ, ਤੇ ਜਦ ਪਿੰਡ ਤੋਂ ਬਾਹਰ ਲੈ ਲਈ ਫਿਰ ਛੱਡ ਤੀ, ਫਿਰ ਉਹ ਤੋਂ ਬਾਅਦ ਮੁੜ ਕੇ ਨਹੀਂ ਕਰੀ ਹੈਗੀ। ਤਾਂ ਕਰਕੇ ਅਸੀਂ ਖੇਤੀਬਾੜੀ ਨਹੀਂ ਕਰਦੇ ਹੈਗੇ। ਬਸ ਜਿਹੜੀ ਇੰਨੀ ਕੁ ਹੈਗੀ ਸਾਡੀ ਪਿੰਡ 'ਚ ਹੈ, ਇਹਦੇ ਵਿੱਚ ਅਸੀਂ ਜਿਹੜੀਆਂ ਮੱਝਾਂ ਰੱਖੀ ਵੀ ਆ ਉਹਨਾਂ ਦਾ ਹੀ ਅਸੀਂ ਕੱਖ ਕੰਡਾ ਕਰ ਲੈਂਦੇ ਹੁੰਦੇ ਆ, ਅਤੇ ਬਾਕੀ ਆਪਣੀਆਂ ਸਬਜ਼ੀਆਂ ਭਾਜੀਆਂ ਲਾ ਲੈਂਦੇ ਹਾਂ। ਲੈਂਦਾ ਉੱਤਰ ਨਾਲ ਨਾਲ ਪਿੱਛੇ ਪਿੱਛੇ ਆ ਜਾਂਦਾ ਏ ਮੇਰੇ। ਉਹ ਦੇਖੋ ਕਿੱਥੇ ਤੱਕ। ਕੱਲ੍ਹ ਵੀ ਇਹ ਇੱਧਰ ਨੂੰ। ਕੱਲ੍ਹ ਵੀ ਇਹ ਉਹ ਉੱਥੇ ਉਹ ਕਣਕ ਵੱਢ ਰਿਹਾ ਤਾਂ ਕਹਿੰਦਾ ਮੈਂ ਕਣਕ ਵੱਢ ਰਿਹਾ। ਕੱਲ੍ਹ ਵੀ ਅਸੀਂ ਨਾ ਉਹਦੇ ਪਿੱਛੇ ਠੰਡੀ ਹਵਾ ਚੱਲਦੀ ਹੈ ਕਈ ਵਾਰ, ਤਾਂ ਕਰਕੇ ਅਸੀਂ ਪਿੱਛੇ ਕੱਲ੍ਹ ਵੀ ਆਏ ਸੀਗੇ ਅਸੀਂ, ਅੱਧਾ ਘੰਟਾ ਘੰਟਾ ਲਾ ਕੇ ਗਏ ਤੇ ਹਨਾ, ਅੱਧਾ ਘੰਟਾ ਲੱਗ ਗਿਆ ਤਾਂ ਜਦ ਸਬਜ਼ੀਆਂ ਦੀ ਗੁਡਾਈ ਕਰ ਰਹੇ ਤੇ ਇੰਨੀ ਠੰਡੀ ਹਵਾ।
ਅੱਧਾ ਘੰਟਾ ਲੱਗ ਗਿਆ ਤਾ।
ਅੱਜ ਹਵਾ ਨਹੀਂ ਹੈਗੀ ਪਰ ਬੱਦਲਵਾਈ ਬਹੁਤ ਹੈ। ਤੇ ਬਸ ਜਿਵੇਂ ਹੁਣ ਤੁਹਾਨੂੰ ਆਹੀ ਦੱਸਣਾ ਸੀਗਾ ਵੀ ਜ਼ਮੀਨ ਵੀ ਖੇ ਅਸੀਂ ਖੇਤੀਬਾੜੀ ਕਿਉਂ ਨਹੀਂ ਕਰਦੇ ਹੈਗੇ। ਖੇਤੀਬਾੜੀ ਦੇਖੋ ਅਸੀਂ ਕਰਦੇ ਨਹੀਂ ਹੈਗੇ, ਹੁਣ ਕਾਫੀ ਸਾਲ ਹੋ ਗਏ, ਹੁਣ ਇਹ ਤਾਂ ਹੈ ਨਹੀਂ ਵੀ ਦੁਬਾਰਾ ਸ਼ੁਰੂ ਕਰ ਦਈਏ ਹੈ ਨਾ, ਕਾਫੀ ਸਾਲ ਹੋ ਗਏ, ਹੁਣ ਤਾਂ ਨਹੀਂ ਦੁਬਾਰੇ ਉਹ ਕੰਮ ਨੂੰ ਮਤਲਬ ਹੱਥ ਪੈਂਦਾ ਹੈਗਾ, ਕਿਉਂਕਿ ਦੂਰ ਵੀ ਹੈ ਤਾਂ ਵੀ ਨਹੀਂ ਹੁੰਦੀ। ਫਿਰ ਇੱਥੇ ਜਿਹੜੀਆਂ ਸਾਡੀਆਂ ਹੁਣ ਚਾਰ ਪੰਜ ਮੱਝਾਂ ਰੱਖੀ ਵੀ ਅਸੀਂ ਉਹਨਾਂ ਦਾ ਹੀ ਕਰੀ ਜਾਂਦੇ ਹੁੰਦੇ ਹਾਂ, ਵੀ ਉਹਨਾਂ ਦਾ ਹੀ ਕਰਦੇ ਹਾਂ, ਤਾਂ ਕਰਕੇ ਬਸ ਹੁਣ ਇੱਥੇ ਤਾਂ ਸਾਡੇ ਪਿੰਡ 'ਚ ਵੀ ਇੰਨੀ ਕੋਈ ਜ਼ਮੀਨਾਂ ਰਹੀਆਂ ਨਹੀਂ ਹੈਗੀਆਂ, ਜਿਨ੍ਹਾਂ ਨੇ ਮੱਝਾਂ ਰੱਖੀਆਂ ਹੋਈਆਂ ਬਸ ਮੱਝਾਂ ਦਾ ਹੀ ਕਰੀ ਜਾਂਦੇ ਨੇ, ਇੰਨੀ ਰਹੀ ਨਹੀਂ ਹੈਗੀ ਪਿੰਡ 'ਚ, ਸਭ ਨੇ ਆਪਣੀਆਂ ਵੇਚ ਕੇ ਬਾਹਰ ਲੈ ਲਈਆਂ, ਅਸੀਂ ਵੀ ਆਪਣੀ ਦੂਰ ਬਾਹਰ ਲੈ ਲਈ। ਬਸ ਹੋਰ ਵਲੋਗ ਬਣਾਉਣ ਦਾ ਸਾਡਾ ਮਕਸਦ ਹੋਰ ਕੋਈ ਇੰਨਾ ਕੋਈ ਖਾਸ ਮਕਸਦ ਤਾਂ ਹੈ ਨਹੀਂ ਵੀ ਹਾਂ ਵਲੋਗ ਬਣਾਉਣ ਦਾ, ਬਸ ਇਹ ਵੀ ਯੂਵੀ ਇੱਧਰ ਆਇਆ।
ਉਹ ਕੀ ਕਰ ਰਹੇ ਇੱਧਰ? ਉਹ ਬੇਲਾਂ ਨੇ ਉੱਥੇ ਮੱਧ ਦੇਗਾ।
ਬਸ ਇਹ ਵੀ ਅੱਜ ਠੰਡੀ ਹੁਣ ਚੱਲਣ ਲੱਗੀ ਹੈ ਨਾ ਠੰਡੀ ਹਵਾ। ਇਹ ਵੀ ਨਾ ਬਸ ਮਤਲਬ ਅਸੀਂ ਵਲੋਗ ਵੀ ਤਾਂ ਬਣਾਉਣ ਲੱਗੇ ਹਾਂ, ਬਸ ਅਸੀਂ ਵੀ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਹਨਾ ਪੁਰਾਣੀ ਵੀਡੀਓ 'ਚ, ਪਹਿਲਾਂ ਅਸੀਂ ਹੋਰਾਂ ਦੇ ਦੇਖਦੇ ਹੁੰਦੇ ਤੇ ਹੋਰਾਂ ਨੂੰ ਦੇਖਦੇ ਦੇਖਦੇ ਬਸ ਸਾਨੂੰ ਵੀ ਜੀਅ ਕਰਨ ਲੱਗ ਗਿਆ, ਵੀ ਮਨ ਹੋ ਗਿਆ ਵੀ ਅਸੀਂ ਵੀ ਆਪਣੀ ਫੈਮਿਲੀ ਨੂੰ YouTube 'ਤੇ ਲੈ ਕੇ ਆਈਏ, ਆਪਾਂ ਹਨਾ ਸਾਰਾ ਕੁਛ ਆਪਣਾ ਵੀ ਸਾਰਾ ਕੁਛ ਦਿਖਾਈਏ YouTube 'ਤੇ, ਆਪਣੇ ਆਪ ਨੂੰ ਦਿਖਾਈਏ। ਤੇ ਆਪਾਂ ਸਿਆ ਪਹਿਲਾਂ ਇੱਕ ਵਾਰੀ ਸਿਆਲ 'ਚ ਆਏ ਤੇ ਹਨਾ, ਸਿਆਲ 'ਚ ਉੱਥੇ ਉੱਥੇ ਬਹਿੰਦੇ ਹਾਂ, ਉੱਥੇ ਆ ਗਏ, ਕਿਉਂਕਿ ਨਾ ਇੱਥੇ ਭੂੰਡ ਜਿਹੇ ਫਿਰ ਰਹੇ ਨੇ, ਇੱਥੇ ਮਿੱਟੀ ਹੈ, ਕਿਉਂਕਿ ਹੁਣ ਨਾ ਉਹ ਹੋ ਗਈ ਗਡਾਈ ਜੀ ਬਹਾਈ ਜੀ, ਸਾਫ ਸੁਥਰਾ ਹੋ ਗਿਆ, ਸਾਫ ਸੁਥਰਾ ਜਿਹਾ ਹੋ ਗਿਆ ਇੱਥੇ ਹੁਣ।
ਹੂੰ।
ਪਹਿਲਾਂ ਸਿਆਲ 'ਚ ਬਣਾਈ ਤੀ ਵੀਡੀਓ, ਸਿਆਲ 'ਚ ਤੁਹਾਨੂੰ ਸਾਰੀਆਂ ਉਰੇ ਸਬਜ਼ੀਆਂ ਭਾਜੀਆਂ ਦਿਖਾਈ ਤੀਆਂ। ਕਿੱਥੇ ਚੜਿਆ ਵਾ ਦੇਖੀ, ਸਾਰੀਆਂ ਸਬਜ਼ੀਆਂ ਭਾਜੀਆਂ ਦਿਖਾਈ ਤੀਆਂ ਸਿਆਲ 'ਚ। ਹੁਣ ਇਹ ਜਿਹੜੀਆਂ ਬਸ ਗਰਮੀ ਦੀਆਂ ਹਜੇ ਥੋੜੀਆਂ ਹੀ ਲਾਈਆਂ ਇਹ, ਹਜੇ ਹਜੇ ਹੋਰ ਲਾਣੀਆਂ ਹੋਣੀਆਂ,
ਬਸ ਆਹੀ ਨੇ, ਆਹੀ ਮੱਲ ਗਿਆ ਮੁੱਕ, ਆਹੀ ਨਹੀਂ ਮੁੱਕਣੀਆਂ।
ਉੱਪਰ ਵੀ ਲਾਣੀਆਂ ਹਜੇ, ਉੱਪਰ ਮਿਰਚਾਂ ਲਾਣੀਆਂ, ਬਸ ਆਹੀ ਲਾਣੀਆਂ ਏ।
ਮਿਰਚਾਂ ਲਾਉਣੀਆਂ ਨੇ ਉੱਪਰ।
ਇਹ ਵੀ ਹੋ ਜਾਣਗੀਆਂ ਭਰਿੰਡੀਆਂ ਭਰੁੰਡੀਆਂ, ਭਰਿੰਡੀਆਂ ਤਾਂ ਸਾਡੇ ਬਹੁਤ ਜ਼ਿਆਦਾ ਹੁੰਦੀਆਂ ਨੇ, ਐਂਡ ਤੱਕ ਹੁੰਦੀਆਂ ਨੇ ਹਨਾ। ਗਰਮ ਗਰ ਅੱਧੀ ਗਰਮੀ ਲੰਘ ਜਾਂਦੀ ਹੈ ਜਦ ਤੱਕ ਭਰਿੰਡੀਆਂ ਐਨ ਹੋਈ ਜਾਂਦੀਆਂ, ਫਿਰ ਅੱਕ ਜਾਂਦਾ ਮਨ, ਅੱਕ ਜਾਂਦਾ ਏ।
ਜਦ ਨੂੰ ਫਿਰ ਖਾਣ ਨੂੰ ਜੀ ਨਹੀਂ ਕਰਦਾ।
ਬਸ ਵਲੋਗ ਬਣਾਉਣ ਦਾ, ਜਿਵੇਂ ਵਲੋਗ ਬਣਾਉਣ ਦਾ ਵੀ ਸਾਡਾ ਮਕਸਦ ਆਹੀ ਸੀਗਾ ਵੀ ਹਾਂ, ਅਸੀਂ ਆਪਣੀ ਫੈਮਿਲੀ ਨੂੰ YouTube 'ਤੇ ਲੈ ਕੇ ਆਉਣਾ ਚਾਹੁੰਦੇ ਸੀਗੇ, ਆਪਣੇ ਆਪ ਨੂੰ ਆਪਦੇ ਹੈ ਨਾ, ਅਸੀਂ ਵੀ ਆਪਣੀ ਫੈਮਿਲੀ ਵੀ ਵੱਡੀ ਕਰਨਾ ਚਾਹੁੰਦੇ ਸੀਗੇ, ਕਿਉਂਕਿ ਸਾਨੂੰ ਵੀ ਦੇਖ ਦੇਖ ਕੇ ਸ਼ੌਕ ਜਿਹਾ ਹੋ ਗਿਆ ਸੀਗਾ, ਸ਼ੌਕ। ਨਹੀਂ ਤਾਂ ਰੋਟੀ ਪਾਣੀ ਦੇਖੋ ਅਸੀਂ ਪਹਿਲਾਂ ਵੀ ਖਾਏ ਰਹੇ ਤੇ, ਚਾਹੇ ਥੋੜ੍ਹੀ ਖਾਈਏ ਬਹੁਤੀ ਖਾਈਏ, ਜਿੰਨੀ ਵੀ ਖਾ ਰਹੇ ਤੇ ਖਾ ਖਾ ਰਹੇ ਤੇ ਜਿੰਨੀ ਵੀ ਆਪਣੇ ਕਰਮਾਂ 'ਚ ਹੁੰਦੀ ਆ ਨਾ, ਜਿਵੇਂ ਹਰ ਕੋਈ ਖਾਂਦਾ ਹੀ ਆ, ਜਿੰਨੀ ਕੁ ਮਿਲਦੀ ਆ ਆਪਣੇ ਕਰਮਾਂ 'ਚ ਹੁੰਦੀ ਆ, ਉੱਦਾਂ ਹੀ ਅਸੀਂ ਰੋਟੀ ਪਾਣੀ ਜਿਵੇਂ ਪਹਿਲਾਂ ਤਾਂ ਅਸੀਂ ਖਾਏ ਰਹੇ ਤੇ ਜਿੰਨਾ ਕੁ ਸਾਡੇ ਕੋਲ ਹੈਗਾ। ਅਤੇ ਜ਼ਮੀਨ ਜਾਇ ਰਹੀ ਜ਼ਮੀਨ ਜਾਇਦਾਦ ਦੀ ਗੱਲ, ਦੇਖੋ ਜ਼ਮੀਨ ਜਿਵੇਂ ਨੋਰਮਲ ਜਿੰਨੀ ਕੁ ਹੁੰਦੀ ਹੈ ਸਾਰਿਆਂ ਕੋਲ, ਉਨੀ ਕੁ ਸਾਡੇ ਕੋਲ ਹੈ। ਜਿਵੇਂ ਚਾਰ ਪੰਜ ਕਿੱਲੇ ਨਾਲ ਬਣਦਾ ਵੀ ਕੀ ਹੈ, ਹੈ ਨਾ, ਪਰ ਜੇ ਕਰੀਏ ਤਾਂ ਸਭ ਕੁਛ ਬਣ ਵੀ ਜਾਂਦਾ ਏ। ਪਰ ਅੱਜ ਕੱਲ੍ਹ ਜਿਵੇਂ ਜਿਹੜੇ ਖੇਤੀਬਾੜੀ ਕਰਦੇ ਆ ਉਹਨਾਂ ਨੂੰ ਤਾਂ ਬਹੁਤ ਕੁਛ ਵਧੀਆ ਚੱਲ ਬਣ ਜਾਂਦਾ ਹੁੰਦਾ ਏ, ਪਰ ਠੇਕੇ ਵਾਲਿਆਂ ਨੂੰ ਤਾਂ ਇੰਨਾ, ਜਿਵੇਂ ਹੁਣ ਸਾਡੇ ਫਰਕ ਨਾਲ ਅਸੀਂ ਨਹੀਂ ਕਰਦੇ ਖੇਤੀ, ਤਾਂ ਇੰਨਾ ਕੋਈ ਜ਼ਿਆਦਾ ਸਾਨੂੰ ਖਾਸ ਬਣਦਾ ਨਹੀਂ ਹੈਗਾ। ਤਾਂ ਕਰਕੇ ਹੁਣ ਫਿਰ ਵੀ ਐ ਜਿੰਨੀ ਕੁ ਹੁੰਦੀ ਹੈ, ਜਿਵੇਂ ਤੁਹਾਨੂੰ ਕਹਿ ਕੇ ਹਟੀ ਹਾਂ, ਹੁਣ ਜਿੰਨੀ ਕੁ ਕਰਮਾਂ 'ਚ ਹੁੰਦੀ ਹੈ ਮਿਲੇ ਰਹੀ ਹੈ, ਅਸੀਂ ਖਾ ਰਹੇ ਹਾਂ, ਵਧੀਆ ਖਾ ਰਹੇ ਹਾਂ ਚਲੋ। ਪਰ YouTube 'ਤੇ ਆਉਣ ਦਾ ਬਸ ਇੱਕ ਸਾਡਾ ਸ਼ੌਂਕ ਹੀ ਸੀਗਾ, ਜਿਹੜਾ ਕਿ ਅਸੀਂ ਕਈ ਸਾਲਾਂ ਤੋਂ ਅਸੀਂ ਦੇ ਸੁਪਨਾ ਦੇਖ ਰਹੇ ਸੀਗੇ ਵੀ YouTube 'ਤੇ ਕੰਮ ਕਰਨਾ, YouTube 'ਤੇ ਕਰਨਾ ਹੈ। ਤਾਂ ਕਰਕੇ ਬਸ ਇਹ ਵੀ ਇੱਕ ਸਾਡਾ ਸ਼ੌਂਕ ਸੀਗਾ ਜਿਹੜਾ ਹੁਣ ਅਸੀਂ ਸਾਡਾ ਪੂਰਾ ਹੋ ਗਿਆ YouTube 'ਤੇ ਆਉਣ ਦਾ। ਅਤੇ ਨਾ ਸਾਡਾ ਜਿਹੜਾ YouTube 'ਤੇ ਆਉਣ ਦਾ ਆਈਡੀਆ ਸੀਗਾ, ਮਤਲਬ ਵੀ ਹੈ ਨਾ, ਵੀ ਇਹ ਬਹੁਤ ਵਧੀਆ ਵੀ ਸਾਨੂੰ ਬਹੁਤ ਵਧੀਆ ਲੱਗਿਆ। ਚਾਹੇ ਦੇਖੋ ਵਿਊਜ਼ ਅਪ ਡਾਊਨ ਘੱਟ ਵੱਧ ਹੁੰਦੇ ਹੀ ਰਹਿੰਦੇ ਨੇ, ਘੱਟਦੇ ਵੱਧਦੇ ਰਹਿੰਦੇ ਹੀ ਨੇ, ਹੈ ਨਾ। ਜਿਵੇਂ ਜ਼ਿੰਦਗੀ 'ਚ ਹਰ ਕੋਈ ਕੰਮ ਹੁੰਦਾ, ਉੱਪਰ ਥੱਲੇ ਹੁੰਦਾ ਹੀ ਰਹਿੰਦਾ, ਇਹਦੇ ਨਾਲ ਤਾਂ ਚਲੋ ਚਲੋ ਕੋਈ ਫਰਕ ਨਹੀਂ ਪੈਂਦਾ। ਪਰ ਇੰਨਾ ਹੈਗਾ ਕਿ ਸਾਡੀ ਫੈਮਿਲੀ ਸਾਨੂੰ ਜ ਵੱਧ ਰਹੀ ਹੈ, ਸਾਡੀ ਜਾਣ ਪਛਾਣ ਵੱਧ ਰਹੀ ਹੈ, ਵੀ ਸਾਨੂੰ ਮਤਲਬ ਕਿੰਨੇ ਲੋਕ ਦੁਨੀਆ 'ਚ ਲੋਕ ਹੈ ਜਿਹੜੇ ਮਤਲਬ ਕਿੰਨੇ ਸਾਰੇ ਇਹੋ ਜਿਹੇ, ਚਾਹੇ ਬਾਹਰੋਂ ਹੋਈਏ ਇੱਥੇ ਹੋਈਏ, ਸਾਨੂੰ ਜਾਣਨ ਲੱਗ ਗਏ। ਸਾਡੇ ਲਈ ਸਭ ਤੋਂ ਵੱਡੀ ਮੇਨ ਗੱਲ ਆਹੀ ਹੈ। ਅਤੇ ਤਾਂ ਹੀ ਅਸੀਂ ਸੋਚਦੇ ਹਾਂ ਵੀ ਹੁਣ ਸਾਡਾ ਜਿਹੜਾ YouTube 'ਤੇ ਆਉਣ ਦਾ ਆਈਡੀਆ ਸਾਡਾ ਬਹੁਤ ਜ਼ਿਆਦਾ ਵਧੀਆ ਲੱਗਿਆ ਸਾਨੂੰ, ਵੀ ਅਸੀਂ ਕੋਈ ਗਲਤ ਫੈਸਲਾ ਨਹੀਂ ਲਿਆ ਹੈਗਾ, ਬਿਲਕੁਲ ਸਹੀ ਲਿਆ। ਅਤੇ ਹੁਣ ਬਸ ਅਸੀਂ ਥੱਕ ਗਏ, ਬੈਠ ਬੈਠ ਗਏ ਇੱਥੇ, ਮੈਂ ਤਾਂ ਥੱਕ ਗਈ, ਕਿਉਂਕਿ ਪਹਿਲਾਂ ਕੱਦੇ ਆਏ ਹੋਏ ਆ। ਵੀ ਵੀਡੀਓ ਬਣਾਉਣ ਦਾ ਮਤਲਬ ਪਹਿਲਾਂ ਬਸ ਐਵੇਂ ਸੋਚਿਆ ਹੀ ਹੈ ਵੀ ਜਿਹੜੇ ਵੀ ਲੋਕ ਬਹੁਤ ਸਾਰੇ ਵੀ ਕਮੈਂਟਾਂ 'ਚ ਪੁੱਛਦੇ ਨੇ, ਉਹਨਾਂ ਨੂੰ ਅਸੀਂ ਮੈਂ ਦੂਜੇ ਲੋਟੇ ਜਵਾਬ ਦੇ ਦਿੰਦੇ ਹਾਂ, ਵੀਡੀਓ ਬਣਾ ਕੇ ਜਵਾਬ ਦੇ ਦਿੰਦੇ ਹਾਂ ਵੀ ਸਾਡਾ YouTube 'ਤੇ ਆਉਣ ਦਾ ਮੇਨ ਮਕਸਦ ਕੀ ਸੀਗਾ, ਵੀ ਸਾਡੀ ਅਸੀਂ ਖੇਤੀਬਾੜੀ ਕਿਉਂ ਨਹੀਂ ਕਰਦੇ, ਹੈ ਨਾ। ਇਹੀ ਸਭ ਗੱਲਾਂ ਦਾ ਜਵਾਬ ਵੀਡੀਓ ਰਾਹੀਂ ਦੇਣਾ ਸੀਗਾ।
ਜਿੰਨੀ ਕੱਲ੍ਹ ਹਵਾ ਤੀ ਮੈਂ ਕਿਹਾ ਉਨੀ ਨਹੀਂ ਚੱਲ ਰਹੀ ਅੱਜ।
ਸਵੇਰੇ ਤਾਂ ਫੁੱਲ ਚੱਲ ਰਹੀ ਸੀ, ਜਾਂ ਮੈਂ ਯੂਵੀ ਨੂੰ ਲੈਣ ਗਿਆ ਜਾਂ ਫੁੱਲ ਚੱਲ ਰਹੀ ਸੀ, ਬਾਰਾਂ ਵਜੇ ਬਹੁਤ ਚੱਲ ਰਹੀ ਸੀ।
ਹੈਂ,
ਇਹਦਾ ਹੁਣ ਘਟੀ ਆ ਬਸ।
ਕੱਲ੍ਹ ਬਹੁਤ ਜ਼ਿਆਦਾ ਹਵਾ ਤੀ, ਕੱਲ੍ਹ ਇੰਨੀ ਠੰਡੀ ਹਵਾ ਤੀ ਨਾ, ਇੱਥੇ ਤੇ ਉੱਠਣ ਨੂੰ ਜੀਅ ਨਹੀਂ ਕਰ ਰਿਹਾ ਤਾ। ਬਸ ਹੁਣ ਨਾ ਗਰਮੀ ਜਿਹੀ ਆਉਣ ਲੱਗ ਗਈ, ਸਿਰ 'ਚੋਂ ਗਰਮੀ ਜਿਹੀ ਚੋਣ ਲੱਗ ਗਈ ਬਸ।
ਕੱਲ ਮੌਸਮ, ਕੱਲ ਆਪਾਂ ਲੇਟ ਆਏ ਤੇ, ਕੱਲ ਆਪਾਂ ਛੇ ਵਜੇ ਆਏ ਤੇ, ਸਾਢੇ ਪੰਜ ਵਜੇ।
ਕੱਲ੍ਹ ਆਪਾਂ ਲੇਟ ਆਏ ਤੇ। ਹਾਂ, ਅੱਜ ਆਪਾਂ ਛੇਤੀ ਆ ਗਏ, ਕਿਉਂਕਿ ਜਦ ਨਾ ਮੌਸਮ ਤਿੰਨ ਚਾਰ ਦਿਨ ਹੋ ਗਏ, ਕਈ ਦਿਨ ਹੋ ਗਏ ਠੰਡਾ ਹੈ, ਫਿਰ ਐਂ ਜੀ ਕਰਦਾ ਉਰੇ ਮੰਜਾ ਡਾਹ ਕੇ ਬਹਿ ਜਾਓ ਬਸ ਖੇਤਾਂ 'ਚ।
ਆ ਦੇਖ ਆ ਹੁਣ।
ਖੇਤਾਂ, ਹਾਂ, ਕਦੇ ਕਦੇ ਹਵਾ ਆਉਂਦੀ ਹੈ ਖੇਤਾਂ 'ਚ। ਵੈਸੇ ਰਹਿਣ ਦਾ ਨਜ਼ਾਰਾ ਬਹੁਤ ਹੁੰਦਾ ਏ, ਠੰਡੀ ਠੰਡੀਆਂ ਹਵਾ ਆਉਂਦੀਆਂ ਨੇ ਚਾਰੇ ਪਾਸੇ ਤੇ ਗਰਮੀ 'ਚ। ਅੱਜ ਬਣਾਈ ਭਰਮਾ ਭਰਮੀ ਸ਼ਿਮਲਾ ਮਿਰਚ ਤੇ ਹੁਣ ਖਾਣ ਲੱਗਿਆ ਰੋਟੀ। ਸਾਢੇ ਸੱਤ ਹੋ ਗਏ ਤੇ ਲੱਸੀ ਆਤੀ ਲੱਸੀ। ਯੂ ਵੀ ਖਾ ਲਿਆ, ਵਧੀਆ ਲੱਗ ਰਹੀ। ਹੂੰ ਯੂਵੀ ਨੂੰ ਭਰਮੀ ਸ਼ਿਮਲਾ ਮਿਰਚ, ਕਰੇਲੇ ਕੁਝ ਵੀ ਪਸੰਦ ਨਹੀਂ ਹੈਗਾ ਨਾ। ਜਦੇ ਕਹਿ ਦੂਗਾ ਮੈਂ ਇਹ ਸਬਜ਼ੀਆਂ ਬਣਾਉਣੀਆਂ ਜ਼ਰੂਰੀ ਤੀਆਂ, ਦੱਸ ਹੋਰ ਕੀ ਖਾਏਗਾ? ਹਾਂ, ਹੈ
ਵਧੀਆ ਸਬਜ਼ੀ ਆ।
ਵਧੀਆ ਏ। ਅੱਜ ਕਿਵੇਂ ਵਧੀਆ ਲੱਗੀ ਫਿਰ? ਪਹਿਲਾਂ ਤਾਂ ਤੂੰ ਕਹਿ ਰਿਹਾ ਤਾਂ ਕਿ ਅੱਖਾਂ ਕਿਉਂ ਮਾਰ ਰਿਹਾ, ਪਹਿਲਾਂ ਤਾਂ ਤੂੰ ਕਹਿ ਰਿਹਾ ਤਾਂ ਵੀ ਕਿਉਂ ਬਣਾਈ ਆ। ਹੁਣ ਲੱਗੀ ਐ ਮੈਂ ਖਾਣ ਰੋਟੀ ਤੇ ਇੰਨੀ ਕੁ ਲੱਸੀ ਬਚ ਗਈ, ਲੱਸੀ ਵੇਸਟ ਨਹੀਂ ਕਰਨੀ, ਸਵੇਰੇ ਪਾ ਖਾ ਨਾ ਸੌਰੀ ਪੀਵਾਂਗੇ, ਫਰਿੱਜ 'ਚ ਰੱਖ ਦਾਂਗੇ, ਹੋਰ ਪਾਣੀ ਪਾ ਕੇ ਪੀ ਲਾਂਗੇ। ਤੇ ਮੈਂ ਲੈ ਲਈ ਨਾਲ ਦਹੀਂ, ਨਾਲ ਭਰਮਾ ਸ਼ਿਮਲਾ ਮਿਰਚ ਤੇ ਹੁਣ ਮੈਂ ਖਾਣੀ ਹੈ ਰੋਟੀ। ਬਸ ਮੈਂ ਆ ਗਈ ਹੁਣ ਰੋਟੀ ਖਾਣ। ਰਾਤ ਹੋ ਗਈ, ਰੋਟੀ ਖਾ ਕੇ ਦੋ ਗੇੜੇ ਬਾਹਰ ਕੱਢ ਕੇ ਬਸ ਫਿਰ ਅਸੀਂ ਪੈ ਜਾਣਾ ਏ। ਦੋ ਚਾਰ ਕੁ ਗੇੜੇ ਕੱਢ ਕੇ ਭਾਂਡੇ ਭੁੰਡੇ ਮਾਂਜ ਕੇ, ਕਿਉਂਕਿ ਯੂਵੀ ਨੇ ਸਵੇਰੇ ਸਾਜਰੇ ਉੱਠਣਾ ਹੁੰਦਾ ਏ, ਫਿਰ ਸਾਜਰੇ ਉੱਠ ਨਹੀਂ ਹੁੰਦਾ ਹੈਗਾ, ਤਾਂ ਕਰਕੇ ਬਸ ਫਿਰ ਉੱਠ ਕੇ ਤਿਆਰ ਸ਼ਿਆਰ ਹੋਣਾ, ਸਕੂਲ ਜਾਣਾ ਰੋਜ਼ ਡੇਲੀ ਆਹੀ ਰੋਜ਼ ਬਸ ਆਹੀ ਹੁੰਦਾ ਵੀ ਰਾਤ ਨੂੰ ਸਾਜਰੇ ਸੌਂ ਜਾਈਦਾ, ਸਵੇਰੇ ਸਾਜਰੇ ਉੱਠ ਜਾਈਦਾ ਏ। ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ ਤੇ ਤੁਹਾਡੇ ਸਵਾਲਾਂ ਦੇ ਜਵਾਬ ਵੀ ਤੁਹਾਨੂੰ ਮਿਲ ਗਏ ਹੋਣਗੇ ਕਿ ਅਸੀਂ ਖੇਤੀਬਾੜੀ ਕਿਉਂ ਨਹੀਂ ਕਰਦੇ, ਕਿਉਂਕਿ ਸਾਡੀ ਖੇਤੀਬਾੜੀ ਪਿੰਡ ਤੋਂ ਮਤਲਬ ਜਾਂ ਬਹੁਤ ਫਰਕ ਨਾਲ ਆ, ਬਹੁਤ ਪਿੰਡ ਦੂਰ ਹੈ ਜਿੱਥੇ ਜ਼ਮੀਨ, ਫਿਰ ਉੱਥੇ ਕਾਫੀ ਸਾਲ ਹੋ ਗਏ, ਨਾਲੇ ਹੁਣ ਛੱਡੀ ਨੂੰ ਦਸ ਵੀਹ ਸਾਲ ਹੋ ਗਏ। ਜਿਹੜੀ ਪਿੰਡ 'ਚ ਹੈਗੀ ਆ ਉਹੀ ਕਰਦੇ ਹਾਂ ਅਸੀਂ, ਅਤੇ ਮੱਝਾਂ ਰੱਖੀਆਂ ਹੋਈਆਂ ਨੇ, ਮੱਝਾਂ ਦਾ ਕਰਦੇ ਹਾਂ, ਬਾਕੀ ਉਨਾ ਹੀ ਹੋ ਜਾਂਦਾ ਖੇਤੀ ਜਿੰਨਾ ਹੀ। ਅਤੇ ਬਾਕੀ ਕਿੰਨੀ ਜ਼ਮੀਨ ਹੈ, ਵਲੋਗ ਕਿਉਂ ਬਣਾਉਂਦੇ ਆ, ਬਸ ਸਾਰਾ ਕੁਝ ਤੁਹਾਨੂੰ ਜੇ ਕੋਈ ਫਿਰ ਵੀ। ਬਸ ਹੁਣ ਮੈਂ ਖਾ ਲਾਂ ਰੋਟੀ ਕਿਉਂਕਿ ਭੁੱਖ ਲੱਗ ਰਹੀ ਹੈ ਬਹੁਤ ਜ਼ਿਆਦਾ ਹੁਣ, ਕਿਉਂਕਿ ਇੱਕ ਤਾਂ ਮੇਰੀ ਫੇਵਰੇਟ ਸਬਜ਼ੀ ਜਿਹੜੀ ਭਰਮਾ ਕਰੇਲੇ, ਭਰਮਾ ਸ਼ਿਮਲਾ ਮਿਰਚ, ਮੇਰੀ ਸਾਰੀਆਂ ਮੈਨੂੰ ਬਹੁਤ ਪਸੰਦ ਨੇ ਇਹ ਗਰਮੀ ਦੀਆਂ ਹੀ ਖਾਸ ਸਬਜ਼ੀਆਂ। ਜਿ ਜਿੰਨਾ ਮੈਂ ਸੋ ਉਹ ਸੋਚਦੀ ਹਾਂ ਵੀ ਤੇਲ ਵਾਲੀ ਸਬਜ਼ੀ ਖਾਣੀ ਨਹੀਂ, ਪਰ ਜਦ ਆਹੀ ਚੀਜ਼ ਬਣੀ ਵੀ ਹੁੰਦੀ ਹੈ ਫਿਰ ਤਾਂ ਮੇਰਾ ਰੁਕਿਆ ਨਹੀਂ ਜਾਂਦਾ। ਹੁਣ ਮੈਂ ਖਾਂਦੀ ਹਾਂ ਰੋਟੀ ਅਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਨੈਕਸਟ ਵਲੋਗ 'ਚ।